Sat Sri Akal, good morning, welcome to my new vlog. ਤੇ ਬੱਚਿਆਂ ਨੂੰ ਛੱਡਣ ਆ ਗਿਆ ਮੈਂ, ਇਸ ਤੋਂ ਬਾਅਦ ਚੱਲਾਂਗੇ ਆਪਦਾ ਸਮਾਨ ਲੈਣ। ਠੀਕ ਹੈ, ਤੂੰ ਥੱਲੇ ਨੂੰ ਤਰੀਕੀ ਗੱਲ ਹੈ। ਬੱਚਿਆਂ ਨੂੰ ਵੈਨ ਤੇ ਚੜਾ ਕੇ ਫਿਰ ਚੱਲਦੇ ਹਾਂ ਸਮਾਨ ਲੈਣ ਦੁਕਾਨ ਦਾ। ਅੱਜ ਦੁਕਾਨ ਲਾਵਾਂਗੇ ਜੀ, ਵਾਹਿਗੁਰੂ ਮੇਰਾ ਕਰੇ ਜੀ। ਹਾਂਜੀ, ਮੈਂ ਆ ਗਿਆ ਜੀ ਸਬਜ਼ੀ ਲੈਣ, ਬਰਗਰ ਕੁਲਚੇ ਦਾ ਸਮਾਨ ਲੈਣ ਜੀ। ਠੀਕ ਹੈ ਜੀ, ਵਾਹਿਗੁਰੂ ਮੇਰਾ ਕਰੇ ਜੀ। ਲੈ ਕੇ ਘਰੇ ਚੱਲਦੇ ਆਂ ਜੀ ਹੁਣ।
ਹਾਂ, ਅਸੀਂ ਇੱਥੇ ਕੱਪੜੇ ਧੋਏ ਜਾ ਰਹੇ ਨੇ, ਸਵੇਰ ਦੀ ਲੱਗੀ ਹੋਈ ਆ ਸਾਢੇ ਪੰਜ ਵਜੇ ਦੀ।
ਤਰਪਾਲ ਥੋੜਾ ਆ ਇਹ, ਇਹਦਾ ਇਹ ਮਤਲਬ ਨਹੀਂ ਵੀ ਆ ਹੁਣ ਫਰਸ਼ ਹੈ ਜਿਹੜਾ ਵੀ ਇਹ ਸਾਫ਼ ਹੈ ਤਾਂ ਜਿਹੜਾ ਕੁਝ ਵੀ ਹੋਵੇਗਾ ਰੁੜ ਜਾਏਗਾ।
ਮੈਂ ਹੁਣੇ ਕਰ ਦਿੰਦੀ ਹਾਂ।
ਗੋਲ ਕਰਨਾ ਪੈਂਦਾ ਪਹਿਲਾਂ ਚੰਗੀ ਤਰ੍ਹਾਂ। ਤੂੰ ਚੌਰਸ ਹੀ ਸੱਟੀ ਜਾਣੀ ਹੈ, ਉੱਥੇ ਹੀ ਰੁਕ ਜਾਂਦੇ ਨੇ। ਪੰਜ ਵਜੇ ਦੀ ਕਿੰਦੀ ਲੱਗੀ ਹੋਈ ਆ? ਹੈਲੋ,
ਪੰਜ ਵਜੇ ਰੱਖੇ ਹੀ ਨਹੀਂ।
ਤੂੰ ਆਖਿਆ ਪੰਜ ਵਜੇ ਦੀ ਲੱਗੀ ਹੋਈ ਆ? ਆ ਹੁਣ ਤਾਂ ਕਿਹਾ ਲੈ। ਹਾਂ, ਕਿਵੇਂ ਹੋ ਗਿਆ ਕਿ?
ਹੋ ਗਿਆ, ਅਸੀਂ ਕਰ ਰਹੇ ਕੰਮ ਦੀ ਤਿਆਰੀ।
ਹਾਂ, ਕੰਮ ਦੀ ਤਿਆਰੀ ਕਰੀਏ ਹੁਣ। ਲਿਆਓ ਆਲੂ ਕੱਢ ਕੇ। ਲਓ ਜੀ, ਆਪਣਾ ਆਲੂ ਹੋ ਗਿਆ ਪਤੀਲੇ ਸੈੱਟ, ਕੈਨੇਡਾ 'ਚ ਸਮਾਨ ਸਮਾਨ ਹੋ ਗਿਆ ਸੈੱਟ। ਚਾਉਮੀਨ ਉਬਾਲ ਰੱਖਤੀ?
ਹਾਂ, ਰੱਖਾ ਹੀ ਪਾਣੀ।
ਠੀਕ ਹੈ। ਤੇ ਆਹ ਗੋਲੀ, ਇਹ ਗੋਲੀ ਹੈ ਬੀਪੀ ਵਧਣ ਦੀ। ਤੂੰ ਅੰਦਰੋਂ ਚੱਕ ਕੇ ਲਈ, ਉਹਨਾਂ ਨੂੰ ਪੁੱਛਦੀ ਵੀ ਸੀ ਤਾਂ ਦੱਸਦਾ ਮੈਂ ਤੈਨੂੰ।
ਨਹੀਂ, ਦਰਾਜ 'ਚ ਕਿਆ ਰੱਖੀ ਹੈ?
ਦਰਾਜ 'ਚ ਰੱਖੀ ਸੀ, ਮੈਂ ਕਿਹਾ ਚੱਲ ਪਈ ਹੈ ਇੱਕ ਵਾਰ।
ਆ ਹਰੀਆਂ ਮਿਰਚਾਂ ਧੋਤੀਆਂ। ਚਲੋ।
ਤੇ ਇੱਕ ਗੱਲ ਹੋਰ, ਬੀਪੀ, ਮੈਨੂੰ ਕਹਿੰਦਾ ਡਾਕਟਰ ਤੇਰਾ ਬੀਪੀ ਵੱਧਦਾ ਹੈ। ਮੈਂ ਬੀਪੀ ਵਧੇ ਤਾਂ ਬੰਦੇ ਨੂੰ ਗੁੱਸਾ ਆਉਂਦਾ ਹੈ, ਤੇ ਮੈਂ ਤਾਂ ਹੋ ਜਾਣਾ ਜਮਾਂ ਨਿਮਾਣਾ ਜਾਂ ਸੱਤਾਂ ਧੀਆਂ ਵਰਗਾ ਬਣ ਜਾਣਾ।
ਸੁਣ ਲਓ ਇਹਦੀ ਗੱਲ, ਐਵੇਂ ਹੀ ਬਸ ਬੇਮਤਲਬ ਦੀ।
ਨਹੀਂ ਸੱਚੀ ਮੇਰਾ ਮੂੰਹ ਮੂੰਹ ਹੀ ਐ ਲੱਗਦਾ ਇਹ ਪਤਾ ਨਹੀਂ ਕਿੰਨਾ ਕੁ ਕਰਦਾ ਹੋਵੇਗਾ। ਹੈਗਾ ਮੈਂ ਜਮਾਂ ਸ਼ਰੀਫ ਹਾਂ ਬਿਲਕੁਲ।
ਹੂੰ ਆ ਹੈ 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 ਆਪਦੀ ਤਾਰੀਫ ਘੱਟ ਕੀਤੀ ਕਰ, ਠੀਕ ਹੈ ਨਾ?
ਹਾਂ, ਗਲਤੀ ਨਾਲ ਫਸ ਗਿਆ ਤੇਰੇ ਕੋਲ ਮੈਂ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਗਲਤੀ ਹੈ ਨਾ ਤੁਹਾਡੀ। ਲਓ ਜੀ, ਆਪਾਂ ਇੱਥੇ ਰੱਖ ਦਿੱਤਾ ਹੈ ਪਾਣੀ ਚੌਮਿਨ ਵਾਸਤੇ, ਢੱਕਤਾ ਹੈ। ਤੇ ਆ ਵਾਹਵਾ ਤੇਜ਼ ਚੱਲਦਾ, ਆਵਾਜ਼ ਸੁਣੀਂਦੀ ਪਈ ਹੋਣੀ ਹੈ ਚਾਹੀ।
ਅਜੇ ਘਰ ਦਾ ਕੰਮ ਕਰੇ, ਝਾੜੂ ਲਾ ਰਹੀ ਹੈ, ਫਿਰ ਆਪਾਂ ਸਮਾਨ ਰੱਖਾਂਗੇ ਤੇ ਫਿਰ ਚੱਲਦੇ ਹਾਂ ਦੁਕਾਨ ਤੇ। ਬਾਕੀ ਇੰਨੀ ਗੱਲ ਤਾਂ ਹੈਗੀ ਹੈ, ਕੰਮ ਦੋ ਦੋ ਹੋ ਜਾਂਦੇ ਨੇ, ਉਧਰੋਂ ਘਰ ਦਾ ਕੰਮ, ਉਧਰੋਂ ਦੁਕਾਨ ਦਾ, ਔਖਾ ਤਾਂ ਹੁੰਦਾ ਹੀ ਹੈ ਬਾਈ। ਚਲੋ ਗਾਣਾ ਸੁਣਾ ਦੇ।
ਹੋਰ ਗਾਣਾ ਗਾ ਹੀ ਨਹੀਂ ਸਕਦੇ ਮੈਂ।
ਗਾ- ਸੁਣਾ, ਗਾ ਕਿਉਂ ਨਹੀਂ ਸਕਦੇ? ਮਾਈਕ ਹੈ, ਤੂੰ ਚੱਲ ਇਹਨੂੰ ਅੱਗੇ ਮੂੰਹ ਕਰਕੇ ਤੇ ਗਾਣਾ ਸੁਣਾ, ਬੋਲ ਤੂੰ।
ਗਾਣਾ ਗਾ ਹੀ ਨਹੀਂ ਸਕਦੇ।
ਗਾ ਕਿਉਂ ਨਹੀਂ ਸਕਦੇ ਤੂੰ? ਗਾ।
ਹਰਿਆਣਵੀ।
ਹੈਂ?
ਹਰਿਆਣਵੀ।
ਕਿਹੜਾ ਮਰਜ਼ੀ ਗਾ ਦੇ, ਗਾਣਾ ਗਾ ਦੇ।
ਹੁਣ ਮੈਨੂੰ ਯਾਦ ਹੀ ਨਹੀਂ ਆਣਾ ਕੋਈ।
ਯਾਦ ਕਿਉਂ ਨਹੀਂ ਆਣਾ?
ਕਿਹੜਾ?
ਗਾ ਦੇ, ਕਲਾਕਾਰ ਬਣ ਜਾ ਬਸ ਲੋਕਾਂ ਦੇ। ਓਏ ਇਹਨੂੰ ਕਿਉਂ ਢਿੱਲਾ ਕਰੇਂਗੀ, ਇਹਨੂੰ ਕਿਉਂ ਘੁਮਾਈ ਜਾਂਦੀ ਵਾਰੀ ਵਾਰੀ?
ਉਹ ਚੱਲ ਰਿਹਾ ਅੱਜ ਕੱਲ, ਮੈਂ ਬਟਰਫਲਾਈ ਬਣ ਕੇ ਆਵਾਂ, ਅੱਜ ਕੱਲ ਉਹ ਚੱਲ ਰਿਹਾ ਹੈ।
ਹਾਂਜੀ, ਆਪਾਂ ਸਮਾਨ ਰੱਖ ਲਿਆ ਜੀ, ਹੁਣ ਚੱਲਦੇ ਜੀ ਆਪਾਂ ਆਪਣੇ ਕੰਮ ਤੇ। ਠੀਕ ਹੈ ਜੀ, ਰੇਹੜੀ ਆਪਣੀ ਤਿਆਰ ਹੈ ਜੀ। ਠੀਕ ਹੈ ਜੀ। ਜੀ ਅਸੀਂ ਆ ਗਏ ਆਪਦੇ ਅੱਡੇ ਤੇ, ਤੇ ਅੱਜ ਪਾਣੀ ਨਾਲ ਸਫਾਈ ਕਰਨੀ ਪੈ ਰਹੀ ਹੈ ਕਿਉਂਕਿ ਦੋ ਦਿਨ ਹੋ ਤਿੰਨ ਦਿਨ ਹੋ ਗਏ ਅੱਡਾ ਲੱਗਿਆ ਨਹੀਂ ਨਾ, ਮਿੱਟੀ ਬਹੁਤ ਹੋ ਗਈ ਸੀ। ਚਲੋ ਲਾਣੇ ਆ ਜੀ ਆਪਦਾ ਅੱਡਾ ਫਿਰ।
ਹਾਂਜੀ, ਸਾਫ਼ ਕਰ ਰਹੇ ਨੇ। ਪਹਿਲੇ ਮੈਂ ਪਾਣੀ ਮਾਰਾ, ਹੁਣ ਇਹ ਸਾਫ਼ ਕਰ ਰਹੇ ਨੇ।
ਤੇ ਛੇਤੀ ਛੇਤੀ ਆ ਜਾਓ।
ਪੇਟੀਆਂ ਭਰ ਰਹੇ ਨੇ। ਆਹ ਹਰੀਆਂ ਮਿਰਚਾਂ ਵੀ ਤਲਾਂਗੇ, ਜਿਹਨੂੰ ਪਸੰਦ ਹੈ ਉਹ ਖਾਣਾ ਆ ਜਾਓ। ਲਾਡੀ ਰੋਡ ਚੁੰਗੀ।
ਜੀ ਆਪਣਾ ਸੈਟਅਪ ਲੱਗ ਚੁੱਕਿਆ ਜੀ, ਤੇ ਆਪਾਂ ਹੁਣ ਮਿਰਚਾਂ ਦੇ ਟੱਕ ਲਾ ਰਹੇ, ਮਿਰਚਾਂ ਤਲਾਂਗੇ ਜੀ। ਪੇਟੀਆਂ ਭਰੀਆਂ ਪਈਆਂ ਨੇ ਜੀ। ਤੇ ਮਨਪ੍ਰੀਤ ਦੇ ਹੋ ਗਿਆ ਘਰੇ ਜਾਣ ਦਾ ਟਾਈਮ, ਬਾਏ ਕਰੋ ਤੇ ਚਲੋ ਜਾਓ। ਹਾਂਜੀ, ਸ਼ਾਮ ਦੇ ਸੱਤ ਵੱਜ ਚੁੱਕੇ ਨੇ ਜੀ, ਤੇ ਆਪਣਾ ਪੇਟੀਆਂ ਆਪਣੀਆਂ ਪਈਆਂ ਨੇ, ਆ ਮਸਾਲਾ ਇੰਨਾ ਕੁ ਹੈ, ਇਹ ਲੱਗ ਜੇ ਫਿਰ ਉਸ ਤੋਂ ਬਾਅਦ ਘਰੇ ਚੱਲਾਂਗੇ ਜੀ। ਬਾਕੀ ਬਾਹਰ ਦਾ ਮਾਹੌਲ ਜੀ, ਬੱਦਲ ਅੱਜ ਵੀ ਆਇਆ ਸੀ ਉੱਠ ਕੇ, ਪਰ ਟਲ ਗਿਆ ਜੀ। ਅੱਜ ਮੈਂ ਸਕੈਨਰ ਨਵਾਂ ਤਿਆਰ ਕਰਾਇਆ ਜੀ, ਅੱਜ ਲਵਾਇਆ ਜੀ। ਆਪਣੀਆਂ ਪੇਟੀਆਂ ਜਿਹੜੀਆਂ ਪਈਆਂ ਸੀ ਉਹ ਲੱਗ ਗਈਆਂ, ਬਾਈ ਖਾਣ ਲੱਗ ਰਹੇ ਨੇ। ਠੀਕ ਹੈ ਜੀ, ਚਲੋ ਵਾਹਿਗੁਰੂ ਮਿਹਰਾਂ ਕਰੇ ਜੀ। ਆਪਣਾ ਦੋ ਤਿੰਨ ਪਈਆਂ ਨੇ। ਠੀਕ ਹੈ ਜੀ। ਹਾਂਜੀ, ਆਪਾਂ ਸਮਾਨ ਲੱਦ ਲਿਆ ਜੀ, ਹੁਣ ਚੱਲਦੇ ਹਾਂ ਘਰੇ। ਸਮਾਨ ਆਪਣੀ ਰੇਹੜੀ 'ਚ ਲੱਦਿਆ ਗਿਆ। ਮੰਗੂ, ਕਿੰਨਾ ਟਾਈਮ ਹੋ ਗਿਆ ਬਾਈ? ਦੇਖੀ।
ਵੀਰੇ, ਸਵਾ ਨੌ ਹੋ ਗਏ ਮੇਰਾ ਵੀਰਾ।
ਜਗਾ ਸਾਹਮਣੇ ਘਰ ਟਾਈਮ ਦਿਖਾਈਏ।
ਹਾਂ ਬਾਈ, ਦਸ ਵੱਜ ਗਏ।
ਦਸ ਵੱਜ ਗਏ, ਸਵਾ ਨੌ ਦੇ ਭੁਲੇਖੇ ਹੀ ਫਿਰਦੇ ਆ ਜੀ।
ਬਾਈ।
ਸਮਾਨ ਹੀ ਹੁਣ ਟਾਈਮ ਹੀ ਇੰਨਾ ਲੱਗ ਗਿਆ ਯਾਰ।
ਐਂ ਹੁੰਦਾ ਚੱਲ।
ਮੇਰੇ ਕੋਲ ਸਮਾਨ ਪਿਆ ਸੀ ਬਾਬਾ। ਆਪਣਾ ਅੱਡਾ ਆਪਾਂ ਇੱਕ ਵਾਰ ਸਾਫ ਸਫਾਈ ਕਰਤੀ ਤੇ ਸਵੇਰੇ ਆ ਕੇ ਦੁਬਾਰੇ ਫਿਰ ਲਾਵਾਂਗੇ। ਵਾਹਿਗੁਰੂ ਮਿਹਰਾਂ ਕਰੇ ਜੀ, ਤੰਦਰੁਸਤੀਆਂ। ਹਾਂਜੀ, ਇਸ ਵਲੋਗ ਨੂੰ ਕਰਦੇ ਹਾਂ ਹੁਣ ਆਪਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ ਜੀ। ਬਾਏ।